ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਜਿਵੇਂ ਕਿ ਆਪ ਤਸਵੀਰਾਂ ਵਿੱਚ ਦੇਖ ਰਹੇ ਹੋ, ਇੱਕ ਟਿੱਪਰ ਅਤੇ ਇੱਕ 18 ਘੋੜੀ ਟਰਾਲੇ ਦਾ ਜੋ ਕਿ ਸਵੇਰੇ ਸਵੇਰੇ 3, 3:15 ਦੇ ਕਰੀਬ ਜੋ ਕਿ ਬੜਾ ਹੀ ਭਿਆਨਕ ਐਕਸੀਡੈਂਟ ਹੋਇਆ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜੋ ਕਿ ਟਿੱਪਰ ਨੂੰ ਤਾਂ ਪੁਲ ਤੋਂ ਹਾਈਡਰਾ ਦੇ ਨਾਲ ਚੱਕ ਕੇ ਲੈ ਆਂਦਾ ਗਿਆ ਹੈ ਤੇ ਪਰ ਬੰਦਿਆਂ ਜੋ ਕਿ ਟਿੱਪਰ ਦੇ ਵਿੱਚ ਸੀ, ਉਸ ਦੀ ਬੜੀ ਹੀ ਭਿਆਨਕ ਜੋ ਕਿ ਮੌਤ ਹੋਈ ਹੈ ਤੇ ਉਸ ਦੇ ਸਹਾਇਕ ਡਰਾਈਵਰ ਨੇ ਵੀ ਇਸ ਘਟਨਾ ਬਾਰੇ ਦੱਸਿਆ ਹੈ ਤੇ ਦੋ 18 ਘੋੜੀ ਟਰਾਲੇ ਦਾ ਡਰਾਈਵਰ ਵੀ ਜੋ ਕਿ ਬਚ ਚੁੱਕਿਆ ਹੈ ਤੇ ਉਹਨਾਂ ਦੋਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਤੇ ਕਿਵੇਂ ਹੋਇਆ ਇਹ ਐਕਸੀਡੈਂਟ। ਤੁਸੀਂ ਦੇਖ ਰਹੇ ਹੋ ਬੜਾ ਹੀ ਭਿਆਨਕ ਐਕਸੀਡੈਂਟ ਜੋ ਕਿ ਸਵੇਰੇ ਸਵੇਰੇ kurali ਦੇ ਵਿੱਚ, kurali ਵਿਖੇ ਪੁਲ ਉੱਤੇ ਹੋਇਆ ਹੈ, ਜਿਸ ਦੀ ਵਿੱਚ ਇੱਕ ਡਰਾਈਵਰ ਦੀ ਜੋ ਕਿ ਮੌਤ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Marshal News TV ਉੱਤੇ। ਗੱਲਬਾਤ ਕਰਦੇ ਹਾਂ ਡਰਾਈਵਰ ਦੇ ਨਾਲ, ਸਹਾਇਕ ਡਰਾਈਵਰ ਦੇ ਨਾਲ ਅਤੇ 18 ਟਾਇਰੀ ਟਰਾਲੇ ਡਰਾਈਵਰ ਨਾਲ ਕੀ ਕਹਿਣਾ ਉਹਦੇ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਅਤੇ ਜਾਣਦੇ ਕੀ ਸੀ ਇਸ ਦਾ ਕਾਰਨ।
राजेश।
हैं?
राजेश, राजेश।
राजेश, कहाँ से रहने वाले हो?
बरेली।
बरेली।
उत्तर प्रदेश।
उत्तर प्रदेश से। ਇਹ ਜਿਹੜਾ ਰਾਤ ਐਕਸੀਡੈਂਟ ਹੋਇਆ ਤੜਕਸਾਰ, ਇਹ ਤੁਸੀਂ ਵਿੱਚੇ ਤੇ ਟਿੱਪਰ ਦੇ?
हाँ जी, हाँ जी।
ਹੋਇਆ ਕਿਸ ਤਰ੍ਹਾਂ ਇਹ?
नींद में हो गया जी।
ਡਰਾਈਵਰ ਨੂੰ ਨੀਂਦ ਆ ਗਈ? ਰੌਂਗ ਸਾਈਡ ਚਲੇ ਗਈ ਸੀ ਫਿਰ ਗੱਡੀ?
नहीं, नहीं, ਗੱਡੀ तो साइड ही में थी।
ਹਾਂ।
पर टिप्पर जो लकड़ी वाली ਗੱਡੀ है, उसने कट मारा था जी।
ਅੱਛਾ, ਚੱਲੇ ਕਿੱਥੋਂ ਤੇ ਤੇ?
ये mohali से।
ਜਾਣਾ ਕਿੱਥੇ ਤਾ?
कीरतपुर।
ਕੀਰਤਪੁਰ ਜਾਣਾ ਤਾ? ਹਾਂ, ਅੱਛਾ।
ਕਿ ਕਿਹੜੀ ਕੰਪਨੀ ਦੀ ਗੱਡੀ ਹੈ ਇਹ?
JP Singla.
JP Singla. ਮਤਲਬ ਕਿ ਕਿੰਨੇ ਬੰਦੇ ਤੇ ਟਿੱਪਰ ਦੇ ਵਿੱਚ?
दो जी।
ਇੱਕ ਤੁਸੀਂ ਤੇ ਇੱਕ ਹੋਰ।
ਉਹਦਾ ਨਾਮ ਕਿਆ ਸੀਗਾ ਜਿਹੜਾ ਡਰਾਈਵਰ ਸੀਗਾ?
नन्हे, नन्हे।
ਨੰਨੇ। ਕਿੰਨੀ ਉਮਰ ਹੈ ਉਹਦੀ?
40।
40 ਸਾਲ ਦਾ ਤਾ ਉਹ? ਅੱਛਾ, ਵਿਆਹਿਆ ਵਾ ਤਾ? ਅੱਛਾ।
शादी नहीं हुई।
ਕਿਆ ਨਾਮ ਥਾ ਉਹਦਾ?
नन्हे, नन्हे।
ਨੰਨੀ, ਅੱਛਾ।
ਤੇ ਜਦੋਂ ਚੱਲੇ, ਕੋਈ ਡਰਿੰਕ ਡਰੁੰਕ ਕਰੀ ਵੀ ਤੀ ਕੋਈ?
नहीं, नहीं, कुछ नहीं।
ਹਾਂ, ਕੁਛ ਨਹੀਂ ਕਰਿਆ ਵਾ ਤਾ।
सुबह का टाइम था जी।
ਤੜਕ 2:30-3 ਵਜੇ ਦਾ।
उधर से लोड लाया, इधर से खाली करके तेल का ड्रम भरवा के जा रहे थे वापस।
ਅੱਛਾ, ਇਹ ਪੁਲ ਦੇ ਉੱਪਰ ਹੋਇਆ ਐਕਸੀਡੈਂਟ? ਮਤਲਬ ਕਿ ਜਦੋਂ ਪੁਲ ਦੇ ਉੱਪਰ ਚੜ੍ਹੇ ਫਿਰ ਨੀਂਦ ਆ ਗਈ ਹੈ। ਅੱਛਾ, ਮਤਲਬ ਕਿ 18 ਟਾਇਰੀ ਘੋੜੇ 'ਚ ਤੇ ਤੁਸੀਂ?
ਹਾਂਜੀ, ਹਾਂਜੀ।
ਇਹ ਹਾਦਸਾ ਜਿਹੜਾ ਹੈ, ਕਿੰਨੇ ਕੁ ਵਜੇ ਦਾ ਹਾਦਸਾ ਇਹ?
ਇਹ ਕੋਈ 3 ਕੁ ਵਜੇ ਦਾ ਜੀ।
2:30-3 ਵਜੇ ਦਾ।
ਹਾਂਜੀ, ਹਾਂਜੀ।
ਹੋਇਆ ਕਿਸ ਤਰ੍ਹਾਂ, ਦੱਸੋਗੇ?
ਮੈਂ ਥੱਲਿਓਂ ਚੜ੍ਹਦਾ ਸੀਗਾ ਤੀਜੇ ਨੰਬਰ।
ਪਰ ਰੋਪੜ ਤੋਂ ਆ ਰਹੇ ਤੇ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਕਿੱਥੋਂ ਆ ਰਹੇ ਤੇ ਤੁਸੀਂ?
ਅਸੀਂ ਹੁਸ਼ਿਆਰਪੁਰੋਂ ਤੁਰੇ ਹਾਂ।
ਹਾਂ, ਜਾਣਾ ਕਿੱਥੇ ਤੁਸੀਂ?
ਇਹ ਜਮਨਾ ਨਗਰ ਜਾਣਾ ਸੀਗਾ।
ਜਮਨਾ ਨਗਰ।
ਹਾਂਜੀ, ਹਾਂਜੀ।
ਫਿਰ ਕੀ ਹੋਇਆ ਜਦੋਂ kurali ਕੋਲ ਪਹੁੰਚੇ, ਸਾਰੀ ਕਹਾਣੀ ਦੱਸੋ।
ਫਾਟਕ, ਜਿੱਦਾਂ ਪੁਲ ਚੜ੍ਹਨ ਲੱਗਾ ਮੈਂ, ਤੇ ਉੱਪਰੋਂ ਰੋਂਗ ਸਾਈਡ ਹੀ ਆਇਆ ਉਹ।
ਅੱਛਾ।
ਉਹ ਟਿੱਪਰ ਵਾਲਾ ਰੋਂਗ ਸਾਈਡ ਹੀ ਆਇਆ, ਉਹਨੂੰ ਲਾਈਟ ਮਾਰਦਾ ਰਿਹਾ, ਲਾਈਟ ਮਾਰਦਾ ਰਿਹਾ। ਹਾਰ ਕੇ ਜਦ ਦੇਖਿਆ ਕਿ ਨਹੀਂ, ਤਾਂ ਮੈਂ ਗੱਡੀ ਕੋਈ ਸਾਈਡ ਵੀ ਨਹੀਂ ਸੀਗਾ ਕਿ ਬੰਦਾ ਸੁੱਟ ਦਿੰਦਾ ਥੱਲੇ। ਪੁਲ ਦੇ ਉੱਤੇ ਸੁੱਟ ਨਹੀਂ ਸਕਦਾ ਸੀਗਾ। ਆਪਣੇ ਵੱਲੋਂ ਪੂਰਾ ਬਚਾਇਆ ਮੈਂ। ਉਹ ਆ ਕੇ ਮੇਰੇ ਸਾਈਡ ਬਿਲਕੁਲ ਆਮਣੇ ਸਾਹਮਣੇ ਮਾਰਿਆ ਉਹਨੇ। ਆਪਣੇ ਸਾਹਮਣੇ ਜਿੰਨਾ ਕੁ ਬਚਾ ਸਕਿਆ, ਉਹਨੂੰ ਬਚਾ ਸਕਿਆ। ਉਹ ਆ ਕੇ ਸਿੱਧਾ ਹੀ ਮਾਰਿਆ। ਮੈਂ ਤਾਂ ਇਹ ਸੋਚਿਆ ਕਿ ਬਸ ਖਤਮ ਹੀ ਆ ਮੈਂ ਵੀ। ਇੰਨੀ ਹੋਈ ਆ ਬਸ। ਉਸ ਤੋਂ ਬਾਅਦ ਫਿਰ ਲੱਤ ਆ ਗਈ ਸੀ, ਬੰਦੇ ਨੇ ਕੱਢਿਆ ਫਿਰ ਸਾਰਿਆਂ ਮਿਲ ਕੇ। ਫਿਰ ਹਸਪੀਟਲ ਲਿਆਏ ਆ। ਹਾਂਜੀ।
ਮਤਲਬ ਕੀ ਲੱਗ ਕੀ ਰਿਹਾ, ਕੋਈ ਨਸ਼ਾ ਕਰਿਆ ਵਾ ਤਾਂ ਕੀ ਲੱਗ ਰਿਹਾ, ਕੀ ਹੋ ਸਕਦਾ ਹੈ?
ਇੱਦਾਂ ਲੱਗ ਰਿਹਾ ਜੀ ਕੋਈ ਮੈਂ ਡੀਪਰ ਵੀ ਮਾਰਿਆ ਉਹਨੂੰ, ਕੱਟ ਕੱਟ ਕੇ ਲਾਈਟਾਂ ਵੀ ਮਾਰਿਆ। ਜਾਂ ਨਸ਼ਾ 'ਚ ਹੋਊਗਾ ਜਾਂ ਨੀਂਦ 'ਚ ਹੋਊਗਾ।
ਅੱਛਾ। ਜੇ ਤੁਸੀਂ ਹੀ ਰੋਂਗ ਸਾਈਡ ਹੋ ਜਾਂਦੇ, ਸ਼ਾਇਦ ਇਹ ਹਾਦਸਾ ਬਚ ਜਾਂਦਾ।
ਹਾਂਜੀ, ਨਹੀਂ ਨਹੀਂ, ਉਹ ਪਹਿਲੇ
ਜਦੋਂ ਆਇਆ ਤਾਂ ਉਹ ਰੋਂਗ ਸਾਈਡ ਉਹ ਆ ਰਿਹਾ ਤਾਂ ਤੁਸੀਂ ਰੋਂਗ ਸਾਈਡ ਹੋ ਜਾਂਦੇ ਤਾਂ ਬਚਾਅ ਨਹੀਂ ਹੋ ਸਕਦਾ ਸੀ?
ਬਚਾਅ ਹੋ ਸਕਦਾ ਸੀ, ਗੱਬੇ ਤੁਰਿਆ ਸੀ ਉਹ।
ਅੱਛਾ।
ਪੁਲ ਤੇ ਚੜ੍ਹ ਕੇ ਨਾ ਉਹ ਡਾਊਨ ਉਤਰਨ ਲੱਗਾ ਸੀਗਾ। ਉਹ ਹੋਰ ਸਪੀਡ ਗੱਡੀ ਸੀ ਉਹ।
ਅੱਛਾ, ਓਵਰ ਸਪੀਡ
ਓਵਰ ਸਪੀਡ ਹੋ ਗਈ, ਹਾਂ। ਤੇ ਮੇਰੇ ਕੋਲ ਜਗ੍ਹਾ ਉਨੀ ਹੀ ਸੀਗੀ, ਪੁਲ ਦੇ ਥੱਲੇ ਤੇ ਗਿਰਨਾ ਨਹੀਂ ਸੀਗਾ। ਮੈਂ ਇਸੇ ਕਰਕੇ ਮੈਂ ਆਪਣੇ ਕੋਲ ਜਿੰਨਾ ਖਿੱਚ ਸਕਿਆ ਖਿੱਚ ਲਿਆ ਮੈਂ। ਉਹਨੇ ਮਾਰਿਆ ਤਾਂ ਆਮਣੇ ਸਾਹਮਣੇ ਹੀ ਆ। ਆਇਆ ਉਹ ਰੋਂਗ ਸਾਈਡ ਪੁਲ ਤੋਂ ਡਾਊਨ ਤੋਂ ਹੀ ਆਇਆ ਉਹ।
ਅੱਛਾ, ਰੋਂਗ ਸਾਈਡ ਹੀ ਆ ਰਿਹਾ।
ਰੋਂਗ ਸਾਈਡ ਹੀ ਆਇਆ ਉਹ।
ਮਤਲਬ ਕਿ ਜਿਹੜਾ ਹਾਦਸਾ ਹੋਇਆ ਰੋਂਗ ਸਾਈਡ ਕਾਰਨ ਹੋਇਆ।
ਹਾਂਜੀ ਹਾਂਜੀ ਹਾਂਜੀ, ਰੋਂਗ ਸਾਈਡ ਕਰਕੇ। ਉਮੇਸ਼ ਪ੍ਰਸਾਦ।
ਕੀ ਨਾਮ ਹੈ?
ਉਮੇਸ਼ ਪ੍ਰਸਾਦ।
7 ਵਜੇ ਪਤਾ ਲੱਗਿਆ।
7 ਵਜੇ। ਅੰਦਾਜ਼ਾ ਕਿ ਕਿਆ ਹੋਇਆ ਗਿਆ ਹੈ ਜੀ, ਕਿਹਦੇ ਨਾਲ ਹੋਇਆ ਐਕਸੀਡੈਂਟ?
ਜੀ, ਪਿੱਛੇ ਟਰੱਕ ਆ ਰਿਹਾ ਜੀ।
ਹਾਂ।
ਟਰਾਲੇ, ਇਹ ਰੋਂਗ ਸਾਈਡ ਜਾ ਰਿਹਾ ਜੀ।
ਅੱਛਾ।
ਉਹ ਲੱਗਿਆ ਉਹਦੇ।
ਤੇ ਡੈਥ ਹੋ ਗਈ?
ਹਾਂ, ਡੈਥ ਹੋ ਗਈ ਜੀ।
ਕੋਈ ਬੰਦੇ ਦੀ ਪਛਾਣ ਹੋਈ, ਕੋਈ ਡਾਕੂਮੈਂਟ ਨਿਕਲੇ?
ਦੂਸਰੇ ਬੰਦੇ ਹਸਪੀਟਲ ਪਹੁੰਚਾਤੇ ਹੋਏ ਤਾਂ ਇੱਥੇ ਵੀ ਕਰਦੇ।
ਅੱਛਾ ਜੀ। ਤੇ ਕੋਈ ਜ਼ਖਮੀ ਵੀ ਹੋਇਆ ਜੀ?
ਜ਼ਖਮੀ ਹੋਏ ਦੋ ਬੰਦੇ, ਇੱਕ ਇਹਦੇ ਨਾਲ ਸੀਗਾ, ਇੱਕ ਟਰਾਲੇ 'ਚ ਸੀਗਾ।
ਅੱਛਾ, ਉਹ ਹਸਪੀਟਲ ਹੈ ਜੀ?
ਦੋਨੋਂ ਹਸਪੀਟਲ।
ਤੇ ਹੁਣ ਕੀ ਕਾਰਵਾਈ ਹੋ ਰਹੀ ਹੈ ਜੀ?
ਕਾਰਵਾਈ ਤੇ ਜਾ ਕੇ ਉਸ ਤੋਂ ਬਾਅਦ ਅੱਗੇ ਕਾਰਵਾਈ ਹੋਊਗੀ, ਥਾਣੇ ਦੀ ਕਾਰਵਾਈ ਹੋਊਗੀ। ਸਾਡੀ ਕਾਰਵਾਈ ਇੱਥੋਂ ਤੱਕ ਹੀ ਹੁੰਦੀ ਹੈ, ਕੋਈ ਜ਼ਖਮੀ ਹੁੰਦਾ ਜਾਂ ਕੁਛ ਹੁੰਦਾ, ਉਹਨੂੰ ਹਸਪੀਟਲ ਪਹੁੰਚਾਉਣਾ।
ਸਵੇਰੇ?
ਤੜਕੇ ਹੀ ਤੜਕੇ। ਇਹ ਪੁਲ ਦੇ ਉੱਪਰ ਹੋਇਆ ਜੀ। ਤੇ ਰੋਂਗ ਸਾਈਡ ਗੱਡੀ ਵੱਜੀ ਹੈ। ਬਹੁਤ ਸਪੀਡ ਨਾਲ ਸੀਗੇ ਆਪਣੇ।
ਤੇ ਪੁਲਿਸ ਵਾਲੇ ਕਦ ਕੁ ਆਏ? ਕਿਸ ਤਰ੍ਹਾਂ ਦੀ ਡੈਥ, ਕਿੰਨੇ ਕੁ ਬੰਦੇ ਸੀਗੇ ਗੱਡੀ 'ਚ?
ਅੱਧਾ ਘੰਟਾ ਹੋਇਆ ਜੀ ਆਇਆਂ ਨੂੰ ਹਜੇ। ਹੁਣ ਕੱਢ ਕੇ ਹਟੇ ਆ ਉਹਨਾਂ ਨੂੰ।
ਕਿਹੜੀ ਕਾਹਦੇ ਨਾਲ ਕੱਢਿਆ ਇਹਨੂੰ ਡਰਾਈਵਰ ਨੂੰ?
ਇਹ ਆਪਣਾ ਹਾਈਡਰੇ ਨਾਲ ਕੱਢਿਆ। ਬਹੁਤ ਬੁਰਾ ਹਾਲ ਹੋਇਆ ਸੀਗਾ ਉਹ ਮੁੰਡੇ ਦਾ।
ਕਿੰਨੀ ਕੁ ਉਮਰ ਦਾ ਬੰਦਾ ਸੀਗਾ ਜਿਹੜਾ ਪਿੱਛੇ?
27 ਕੁ ਸਾਲ ਦਾ, 26 ਸਾਲ ਦਾ। ਨਹੀਂ, 28 ਕੁ ਸਾਲ ਦਾ।
ਤੇ ਕਿੰਨੇ ਕਹਿੰਦੇ ਟੁਕੜੇ ਵੀ ਕਾਫੀ ਹੋਏ ਵੇ ਸੀਗੇ?
ਥੋੜੇ ਮੂਹਰੇ ਵੀ ਉੱਤੇ ਟੁਕੜੇ ਵੀ ਪਏ ਆ, ਨੀਚੇ ਗਿਰੇ ਹੋਏ ਕਾਫੀ। ਬਹੁਤ ਬੁਰਾ ਹਾਲ ਹੋਇਆ ਸੀਗਾ ਮੁੰਡੇ ਦਾ।
ਬੇਨਤੀ ਇਹੀ ਹੈ ਆਪਣਾ ਧਿਆਨ ਨਾਲ ਚੱਲੇ ਗੱਡੀ ਲੈ ਕੇ। ਹੁਣ ਸਰਦੀ ਦਾ ਟਾਈਮ ਹੈ, ਧੁੰਦ ਦਾ ਟਾਈਮ ਲੱਗਿਆ ਵਾ, ਆਪਣਾ ਧਿਆਨ ਨਾਲ ਚਲਾਵੇ ਗੱਡੀਆਂ ਡਰਾਈਵਰਾਂ ਨੂੰ ਇੰਨਾ ਕਿ ਉਹ ਹੈ।
ਜ਼ਰੂਰ ਧੁੰਦ ਦੇ ਵਿੱਚ।
ਅੱਜ ਤਾਂ ਬਈ ਸਵੇਰੇ ਤਾਂ ਹੁਣ ਆਏ ਆ, ਇਹ 3:30, 3 ਵਜੇ, 3:20 ਤੇ ਹੋਇਆ ਹਾਂਜੀ, ਹਾਂਜੀ।
ਐਕਸੀਡੈਂਟ। ਤੇ ਕਿੰਨੇ ਕੁ ਬੰਦੇ ਸੀਗੇ ਗੱਡੀ ਦੇ ਟਿੱਪਰ 'ਚ?
ਇੱਕੇ ਬੰਦਾ ਤਾ ਜੀ। ਹਾਂਜੀ।
ਕਿਆ ਉਹ ਬੰਦਾ ਮਰਿਆ ਹੋਇਆ ਸੀਗਾ?
ਮਰ ਗਿਆ ਤਾ ਜੀ ਬੰਦਾ ਜੀ, ਉਹਦਾ ਪੈਰ ਬੜਾ ਬੁਰਾ ਹਾਲ, ਕਚਰਾ ਹੋਇਆ ਵਾ ਪੈਰ, ਟੁਕੜੇ ਕੱਢੇ ਨੇ, ਛੋਟੇ ਛੋਟੇ ਟੁਕੜੇ ਕੱਢੇ ਪੈਰ।
ਮਤਲਬ ਕਈ ਹਿੱਸਿਆਂ 'ਚ ਵੰਡ ਹੋ ਗਿਆ ਉਹਦਾ।
ਬਾਕੀ ਫਸਿਆ ਪਤਾ ਬੰਦਾ ਹੁਣ ਐਟਰੇ ਨਾਲ ਕੱਢਿਆ।
ਬਹੁਤ ਔਖਾ ਕੱਢਿਆ ਉਹਦਾ ਮੁੰਡਾ।
ਲੈ ਗਏ ਉਹਨੂੰ ਪੋਸਟਮਾਰਟਮ ਵਾਸਤੇ ਲੈ ਗਏ।
ਪਤਾ ਲੱਗਿਆ ਕਿੱਥੇ ਦਾ ਸੀਗਾ?
ਨਹੀਂ, ਹਜੇ ਕੋਈ ਨਹੀਂ ਪਤਾ ਲੱਗਿਆ। ਬਾਕੀ ਦੇ ਬੰਦੇ ਨੂੰ ਪਤਾ ਹੋਣਾ ਉੱਥੇ ਜਿਹਦੇ ਨਾਲ ਹੋਇਆ ਜੀ।
ਤੇ ਪੁਲ ਦੇ ਉੱਪਰ ਵੀ ਜਿਹੜਾ ਇੱਕ